ਮੇਰੇ ਹਿਸਾਬ ਨਾਲ ਇੱਥੇ ਸਭ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ, ਜੋ ਵੀ ਇੱਥੇ ਆਉਂਦੇ ਆ, ਸ਼ਰਧਾ ਕਰਦੇ ਆ, ਆਪਣੀ ਸੇਵਾ ਕਰਦੇ ਹੈਗੇ ਆ ਤੇ ਪਾਠ ਕਰਦੇ ਹੈਗੇ। ਮੈਨੂੰ ਲੱਗਦਾ ਸਭ ਦੀ ਮਨੋਕਾਮਨਾ ਪੂਰੀ ਹੁੰਦੀ ਹੈ। ਮੈਨੂੰ ਕਾਫੀ ਚਾਰ ਸਾਲ ਹੋ ਗਏ, ਆਲਮੋਸਟ ਤਿੰਨ ਚਾਰ ਸਾਲ ਹੋ ਗਏ ਇੱਥੇ ਆਉਂਦਿਆਂ ਨੂੰ ਤੇ ਬਹੁਤ ਮਨ ਲੱਗਦਾ ਇੱਥੇ ਆ ਕੇ। ਕਈ ਵਾਰ ਕੀ ਹੁੰਦਾ ਹੈਗਾ, ਆਪਾਂ ਕੋਈ ਅ, ਦੁਆ ਕੋਈ ਕੁਝ ਲੈ ਕੇ ਵੀ ਨਹੀਂ ਆਉਂਦੇ, ਵੈਸੇ ਹੀ ਆ ਜਾਂਦੇ ਕਿ ਮਨ ਦੀ ਸ਼ਾਂਤੀ ਮਿਲਦੀ ਹੈ, ਤਾਂ ਉਹਦੇ ਨਾਲ ਕਈ ਚੀਜ਼ਾਂ ਆਪਾਂ ਜਿਹੜੀ ਨਹੀਂ ਸੋਚਦੇ ਉਹ ਵੀ ਪੂਰੀਆਂ ਹੋ ਜਾਂਦੀਆਂ ਨੇ।
ਤੁਹਾਡੀ ਕੋਈ ਮਨੋਕਾਮਨਾ ਪੂਰੀ ਹੋਈ ਹੈ?
ਹਾਂ ਹਾਂਜੀ, ਬਹੁਤ ਹੋਈਆਂ ਨੇ। <laughs> ਨਹੀਂ ਜੀ।
ਵਾਹਿਗੁਰੂ ਗਲਾਸ ਕੱਢੋ ਜਰਾ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਮੇਰੀ ਮਨੋਕਾਮਨਾ ਪੂਰੀ ਹੋਈ ਇੱਥੇ ਆ ਕੇ ਬਾਬਾ ਦੀਪ ਸਿੰਘ ਗੁਰਦੁਆਰੇ ਵਿੱਚ। ਮੇਰੇ ਇੱਕ ਜਗ੍ਹਾ ਵੀਹ ਲੱਖ ਦੀ ਪੇਮੈਂਟ ਫਸੀ ਹੋਈ ਸੀ, ਮੈਂ ਲਗਾਤਾਰ ਤਿੰਨ ਹਫ਼ਤੇ ਤੋਂ ਆ ਰਿਹਾ, ਮੈਨੂੰ ਵੀਹ ਲੱਖ ਰੁਪਏ ਪਰਸੋਂ ਵਾਪਸ ਮਿਲ ਜਾਣੇ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਮੇਰਾ ਤਾਂ ਇਹੀ ਕਹਿਣਾ, ਜਿਹੜਾ ਵੀ ਇੱਥੇ ਆਂਦਾ, ਹਾਜ਼ਰੀ ਲਾਉਂਦਾ, ਉਹਨਾਂ ਦੀ ਸਾਰੀ ਮਨੋਕਾਮਨਾ ਪੂਰੀਆਂ ਹੁੰਦੀਆਂ। ਬਸ ਸੱਚੇ ਮਨ ਤੋਂ ਆਓ ਤੇ ਆਪਣੀ ਸਾਰੇ ਦਿਲ ਨਾਲ ਕਰੋ, ਬਾਬਾ ਜੀ ਤੁਹਾਨੂੰ ਅੱਗੇ ਅੱਗੇ ਪਾਰ ਕਢਾ ਦਿੰਦਾ ਹੈ। ਮੇਰਾ ਤਾਂ ਇਹੀ ਕਹਿਣਾ।
ਮੇਰੇ ਹਿਸਾਬ ਨਾਲ ਇੱਥੇ ਸਭ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ, ਜੋ ਵੀ ਇੱਥੇ ਆਉਂਦੇ ਆ, ਸ਼ਰਧਾ ਕਰਦੇ ਆ, ਆਪਣੀ ਸੇਵਾ ਕਰਦੇ ਹੈਗੇ ਆ ਤੇ ਪਾਠ ਕਰਦੇ ਹੈਗੇ। ਮੈਨੂੰ ਲੱਗਦਾ ਸਭ ਦੀ ਮਨੋਕਾਮਨਾ ਪੂਰੀ ਹੁੰਦੀ ਹੈ। ਮੈਨੂੰ ਕਾਫੀ ਚਾਰ ਸਾਲ ਹੋ ਗਏ, ਆਲਮੋਸਟ ਤਿੰਨ ਚਾਰ ਸਾਲ ਹੋ ਗਏ ਇੱਥੇ ਆਉਂਦਿਆਂ ਨੂੰ ਤੇ ਬਹੁਤ ਮਨ ਲੱਗਦਾ ਇੱਥੇ ਆ ਕੇ। ਕਈ ਵਾਰ ਕੀ ਹੁੰਦਾ ਹੈਗਾ, ਆਪਾਂ ਕੋਈ ਅ, ਦੁਆ ਕੋਈ ਕੁਝ ਲੈ ਕੇ ਵੀ ਨਹੀਂ ਆਉਂਦੇ, ਵੈਸੇ ਹੀ ਆ ਜਾਂਦੇ ਕਿ ਮਨ ਦੀ ਸ਼ਾਂਤੀ ਮਿਲਦੀ ਹੈ, ਤਾਂ ਉਹਦੇ ਨਾਲ ਕਈ ਚੀਜ਼ਾਂ ਆਪਾਂ ਜਿਹੜੀ ਨਹੀਂ ਸੋਚਦੇ ਉਹ ਵੀ ਪੂਰੀਆਂ ਹੋ ਜਾਂਦੀਆਂ ਨੇ।
ਤੁਹਾਡੀ ਕੋਈ ਮਨੋਕਾਮਨਾ ਪੂਰੀ ਹੋਈ ਹੈ?
ਹਾਂ ਹਾਂਜੀ, ਬਹੁਤ ਹੋਈਆਂ ਨੇ। <laughs> ਨਹੀਂ ਜੀ।
ਵਾਹਿਗੁਰੂ ਗਲਾਸ ਕੱਢੋ ਜਰਾ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਮੇਰੀ ਮਨੋਕਾਮਨਾ ਪੂਰੀ ਹੋਈ ਇੱਥੇ ਆ ਕੇ ਬਾਬਾ ਦੀਪ ਸਿੰਘ ਗੁਰਦੁਆਰੇ ਵਿੱਚ। ਮੇਰੇ ਇੱਕ ਜਗ੍ਹਾ ਵੀਹ ਲੱਖ ਦੀ ਪੇਮੈਂਟ ਫਸੀ ਹੋਈ ਸੀ, ਮੈਂ ਲਗਾਤਾਰ ਤਿੰਨ ਹਫ਼ਤੇ ਤੋਂ ਆ ਰਿਹਾ, ਮੈਨੂੰ ਵੀਹ ਲੱਖ ਰੁਪਏ ਪਰਸੋਂ ਵਾਪਸ ਮਿਲ ਜਾਣੇ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਮੇਰਾ ਤਾਂ ਇਹੀ ਕਹਿਣਾ, ਜਿਹੜਾ ਵੀ ਇੱਥੇ ਆਂਦਾ, ਹਾਜ਼ਰੀ ਲਾਉਂਦਾ, ਉਹਨਾਂ ਦੀ ਸਾਰੀ ਮਨੋਕਾਮਨਾ ਪੂਰੀਆਂ ਹੁੰਦੀਆਂ। ਬਸ ਸੱਚੇ ਮਨ ਤੋਂ ਆਓ ਤੇ ਆਪਣੀ ਸਾਰੇ ਦਿਲ ਨਾਲ ਕਰੋ, ਬਾਬਾ ਜੀ ਤੁਹਾਨੂੰ ਅੱਗੇ ਅੱਗੇ ਪਾਰ ਕਢਾ ਦਿੰਦਾ ਹੈ। ਮੇਰਾ ਤਾਂ ਇਹੀ ਕਹਿਣਾ।
ਮੇਰੇ ਹਿਸਾਬ ਨਾਲ ਇੱਥੇ ਸਭ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ, ਜੋ ਵੀ ਇੱਥੇ ਆਉਂਦੇ ਆ, ਸ਼ਰਧਾ ਕਰਦੇ ਆ, ਆਪਣੀ ਸੇਵਾ ਕਰਦੇ ਹੈਗੇ ਆ ਤੇ ਪਾਠ ਕਰਦੇ ਹੈਗੇ। ਮੈਨੂੰ ਲੱਗਦਾ ਸਭ ਦੀ ਮਨੋਕਾਮਨਾ ਪੂਰੀ ਹੁੰਦੀ ਹੈ। ਮੈਨੂੰ ਕਾਫੀ ਚਾਰ ਸਾਲ ਹੋ ਗਏ, ਆਲਮੋਸਟ ਤਿੰਨ ਚਾਰ ਸਾਲ ਹੋ ਗਏ ਇੱਥੇ ਆਉਂਦਿਆਂ ਨੂੰ ਤੇ ਬਹੁਤ ਮਨ ਲੱਗਦਾ ਇੱਥੇ ਆ ਕੇ। ਕਈ ਵਾਰ ਕੀ ਹੁੰਦਾ ਹੈਗਾ, ਆਪਾਂ ਕੋਈ ਅ, ਦੁਆ ਕੋਈ ਕੁਝ ਲੈ ਕੇ ਵੀ ਨਹੀਂ ਆਉਂਦੇ, ਵੈਸੇ ਹੀ ਆ ਜਾਂਦੇ ਕਿ ਮਨ ਦੀ ਸ਼ਾਂਤੀ ਮਿਲਦੀ ਹੈ, ਤਾਂ ਉਹਦੇ ਨਾਲ ਕਈ ਚੀਜ਼ਾਂ ਆਪਾਂ ਜਿਹੜੀ ਨਹੀਂ ਸੋਚਦੇ ਉਹ ਵੀ ਪੂਰੀਆਂ ਹੋ ਜਾਂਦੀਆਂ ਨੇ।
ਤੁਹਾਡੀ ਕੋਈ ਮਨੋਕਾਮਨਾ ਪੂਰੀ ਹੋਈ ਹੈ?
ਹਾਂ ਹਾਂਜੀ, ਬਹੁਤ ਹੋਈਆਂ ਨੇ। <laughs> ਨਹੀਂ ਜੀ।
ਵਾਹਿਗੁਰੂ ਗਲਾਸ ਕੱਢੋ ਜਰਾ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਮੇਰੀ ਮਨੋਕਾਮਨਾ ਪੂਰੀ ਹੋਈ ਇੱਥੇ ਆ ਕੇ ਬਾਬਾ ਦੀਪ ਸਿੰਘ ਗੁਰਦੁਆਰੇ ਵਿੱਚ। ਮੇਰੇ ਇੱਕ ਜਗ੍ਹਾ ਵੀਹ ਲੱਖ ਦੀ ਪੇਮੈਂਟ ਫਸੀ ਹੋਈ ਸੀ, ਮੈਂ ਲਗਾਤਾਰ ਤਿੰਨ ਹਫ਼ਤੇ ਤੋਂ ਆ ਰਿਹਾ, ਮੈਨੂੰ ਵੀਹ ਲੱਖ ਰੁਪਏ ਪਰਸੋਂ ਵਾਪਸ ਮਿਲ ਜਾਣੇ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਮੇਰਾ ਤਾਂ ਇਹੀ ਕਹਿਣਾ, ਜਿਹੜਾ ਵੀ ਇੱਥੇ ਆਂਦਾ, ਹਾਜ਼ਰੀ ਲਾਉਂਦਾ, ਉਹਨਾਂ ਦੀ ਸਾਰੀ ਮਨੋਕਾਮਨਾ ਪੂਰੀਆਂ ਹੁੰਦੀਆਂ। ਬਸ ਸੱਚੇ ਮਨ ਤੋਂ ਆਓ ਤੇ ਆਪਣੀ ਸਾਰੇ ਦਿਲ ਨਾਲ ਕਰੋ, ਬਾਬਾ ਜੀ ਤੁਹਾਨੂੰ ਅੱਗੇ ਅੱਗੇ ਪਾਰ ਕਢਾ ਦਿੰਦਾ ਹੈ। ਮੇਰਾ ਤਾਂ ਇਹੀ ਕਹਿਣਾ।
ਮੇਰੇ ਹਿਸਾਬ ਨਾਲ ਇੱਥੇ ਸਭ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ, ਜੋ ਵੀ ਇੱਥੇ ਆਉਂਦੇ ਆ, ਸ਼ਰਧਾ ਕਰਦੇ ਆ, ਆਪਣੀ ਸੇਵਾ ਕਰਦੇ ਹੈਗੇ ਆ ਤੇ ਪਾਠ ਕਰਦੇ ਹੈਗੇ। ਮੈਨੂੰ ਲੱਗਦਾ ਸਭ ਦੀ ਮਨੋਕਾਮਨਾ ਪੂਰੀ ਹੁੰਦੀ ਹੈ। ਮੈਨੂੰ ਕਾਫੀ ਚਾਰ ਸਾਲ ਹੋ ਗਏ, ਆਲਮੋਸਟ ਤਿੰਨ ਚਾਰ ਸਾਲ ਹੋ ਗਏ ਇੱਥੇ ਆਉਂਦਿਆਂ ਨੂੰ ਤੇ ਬਹੁਤ ਮਨ ਲੱਗਦਾ ਇੱਥੇ ਆ ਕੇ। ਕਈ ਵਾਰ ਕੀ ਹੁੰਦਾ ਹੈਗਾ, ਆਪਾਂ ਕੋਈ ਅ, ਦੁਆ ਕੋਈ ਕੁਝ ਲੈ ਕੇ ਵੀ ਨਹੀਂ ਆਉਂਦੇ, ਵੈਸੇ ਹੀ ਆ ਜਾਂਦੇ ਕਿ ਮਨ ਦੀ ਸ਼ਾਂਤੀ ਮਿਲਦੀ ਹੈ, ਤਾਂ ਉਹਦੇ ਨਾਲ ਕਈ ਚੀਜ਼ਾਂ ਆਪਾਂ ਜਿਹੜੀ ਨਹੀਂ ਸੋਚਦੇ ਉਹ ਵੀ ਪੂਰੀਆਂ ਹੋ ਜਾਂਦੀਆਂ ਨੇ।
ਤੁਹਾਡੀ ਕੋਈ ਮਨੋਕਾਮਨਾ ਪੂਰੀ ਹੋਈ ਹੈ?
ਹਾਂ ਹਾਂਜੀ, ਬਹੁਤ ਹੋਈਆਂ ਨੇ। <laughs> ਨਹੀਂ ਜੀ।
ਵਾਹਿਗੁਰੂ ਗਲਾਸ ਕੱਢੋ ਜਰਾ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਮੇਰੀ ਮਨੋਕਾਮਨਾ ਪੂਰੀ ਹੋਈ ਇੱਥੇ ਆ ਕੇ ਬਾਬਾ ਦੀਪ ਸਿੰਘ ਗੁਰਦੁਆਰੇ ਵਿੱਚ। ਮੇਰੇ ਇੱਕ ਜਗ੍ਹਾ ਵੀਹ ਲੱਖ ਦੀ ਪੇਮੈਂਟ ਫਸੀ ਹੋਈ ਸੀ, ਮੈਂ ਲਗਾਤਾਰ ਤਿੰਨ ਹਫ਼ਤੇ ਤੋਂ ਆ ਰਿਹਾ, ਮੈਨੂੰ ਵੀਹ ਲੱਖ ਰੁਪਏ ਪਰਸੋਂ ਵਾਪਸ ਮਿਲ ਜਾਣੇ ਆ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਮੇਰਾ ਤਾਂ ਇਹੀ ਕਹਿਣਾ ਹੈ, ਜਿਹੜਾ ਵੀ ਇੱਥੇ ਆਂਦਾ, ਹਾਜ਼ਰੀ ਲਾਉਂਦਾ, ਉਹਨਾਂ ਦੀ ਸਾਰੀ ਮਨੋਕਾਮਨਾ ਪੂਰੀਆਂ ਹੁੰਦੀਆਂ। ਬਸ ਸੱਚੇ ਮਨ ਤੋਂ ਆਓ ਤੇ ਆਪਣੀ ਸਾਰੇ ਦਿਲ ਨਾਲ ਕਰੋ, ਬਾਬਾ ਜੀ ਤੁਹਾਨੂੰ ਅੱਗੇ ਅੱਗੇ ਪਾਰ ਕਢਾ ਦਿੰਦਾ ਹੈ। ਮੇਰਾ ਤਾਂ ਇਹੀ ਕਹਿਣਾ ਹੈ।